ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮੇਰੇ ਖਿਆਲ ਵੀ ਠੀਕ ਹੋਵੋਗੇ। ਤੇ ਅੱਜ ਅਸੀਂ ਸੀ ਸਮਾਨ ਛੱਡਣ ਵਾਸਤੇ ਗਏ ਹੋਏ ਸੀਗੇ ਤੇ ਸਾਡੇ ਮਗਰੋਂ ਬਾਈ ਹੋਰਾਂ ਨੇ ਫਰਸ਼ ਲਾਇਆ ਤੇ ਤੁਹਾਨੂੰ ਦਿਖਾਉਂਦੇ ਆ ਫਰਸ਼ ਕਿੱਦਾਂ ਦਾ ਲਾਇਆ, ਤੇ ਤੁਸੀਂ ਵੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੇ ਵੀ। ਤੇ ਚਲੋ ਜੀ, ਆਪਾਂ ਗੇਟ ਤੋਂ ਸਟਾਰਟ ਹੁੰਦੇ ਆ, ਪਹਿਲੇ ਕਮਰੇ ਤੋਂ, ਬੈਠਕ ਤੋਂ ਚਾਲੂ ਹੁੰਦੇ ਆ, ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਇਹ ਬੈਠਕ ਦਾ ਫਰਸ਼ ਹੈ, ਕੱਚਾ ਫਰਸ਼ ਅੱਜ ਬੰਨ੍ਹਤਾ। ਤੇ ਆਪਾਂ ਚੱਲਦੇ ਹਾਂ ਹੁਣ ਲੋਬੀ 'ਚ। ਤੇ ਲੋਬੀ ਦਾ ਫਰਸ਼ ਦੇਖ ਲਓ ਜੀ, ਅੱਜ ਲਾ ਤਾ, ਨੱਕੀ ਕਰਤਾ। ਠੀਕ ਹੈ ਜੀ, ਇੱਧਰ ਸੀਮਿੰਟ ਦੇ ਗੱਟੇ 'ਚ ਚਾਹ ਤੇ ਤੇ ਇੱਧਰ ਵੀ ਲੱਗ ਗਿਆ, ਇੱਧਰ ਵੀ ਲੱਗ ਚੁੱਕਿਆ ਤੇ ਸਾਰਾ ਨੱਕੀ ਹੋ ਚੁੱਕਿਆ। ਦੇਖੋ, ਬਸ ਹੁਣੇ ਤਾਜ਼ਾ ਤਾਜ਼ਾ ਹੀ ਭਰਿਆ। ਆਹ ਦੇਖੋ, ਤਾਜ਼ਾ ਤਾਜ਼ਾ ਭਰਿਆ। ਆ ਬਾਥਰੂਮ ਦਾ ਰਹਿ ਗਿਆ, ਪਰ ਇਹ ਬਾਅਦ ਚ ਲਾਉਣਗੇ। ਤੇ ਇੱਧਰ ਵੀ ਰਹਿ ਗਿਆ, ਪੈਪਾਂ ਪੂਪਾਂ ਜਿਹੀਆਂ ਪਾਈ ਜਾਂਦੇ ਆ। ਆਹ ਦੇਖੋ, ਕਿਉਂਕਿ ਇੱਧਰ ਚਾਨਣ ਵੱਜਦਾ ਤਾਂ ਕਰਕੇ ਪੂਰੀ ਸਾਫ਼ ਨਹੀਂ ਆ ਰਹੀ, ਕਲੀਅਰ ਨਹੀਂ ਆ ਰਹੀ। ਤੇ ਇੱਧਰ ਹਜੇ ਪਿਆ। ਤੇ ਚਲੋ ਆਪਾਂ ਉੱਪਰ ਜਾ ਕੇ ਵੇਖਦੇ ਹਾਂ, ਉੱਤੇ ਜਾ ਕੇ ਕੀ ਕੀ ਹੋ ਰਿਹਾ, ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ।
ਇਹਨੂੰ ਬੁਲਾਉਂਗਾ ਨਹੀਂ।
ਤੇ ਭਰਾ ਸਾਡਾ ਜਸਵੰਤ ਇੱਧਰੋਂ ਤੁਰਿਆ ਆਉਂਦਾ, ਪਤਾ ਨਹੀਂ ਕੀ ਕਰ ਰਿਹਾ। ਤੇ ਇੱਧਰ ਮੰਗਾ ਭਰਾ ਆਪਣਾ ਖੁਰੇ ਖੁਰੇ ਚੱਕੀ ਜਾਂਦਾ। ਤੇ ਚਲੋ ਦੇਖਦੇ ਹਾਂ ਆਪਾਂ ਛਿੰਦਾ ਕਿਆ ਕਰ ਰਿਹਾ ਹੈ। ਛਿੰਦਾ ਸਾਫ ਸਫਾਈ ਨੂੰ ਲੱਗਾ ਹੋਇਆ, ਇੱਥੋਂ ਪੌੜੀ ਪੂੜੀ ਚੜਾਉਣੀ ਆ।
ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਕਰ ਲਿਓ ਜੇ, ਤੇ ਸਾਡਾ ਛੋਟਾ ਜਿਹਾ ਬਲੌਗ ਜ਼ਰੂਰ ਦੇਖਿਆ ਕਰੋ।